ਦੀ ਗੱਲ ਕਰ ਕਿੰਨੇ ਦਿਨ ਰਿਹਾ ਅਸੀਂ ਇਸ ਬਾਰਡਰ ਤੇ ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗ ਜਾਂਦੀਆਂ ਅਸੀਂ ਆਪਣੀ ਗੱਲ ਕਰ ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਬਤੀਰਾ ਹੈ ਜੀ ਇਹ ਸਿਹਤ ਮੰਤਰੀ ਦਾ ਬਤੀਰਾ ਸਾਨੂੰ ਹੱਥ ਲਗਾਉਂਦਾ ਨੀ ਕਰਨੀ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਕਰ ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਮਿੰਟ ਵੀਡੀਓ ਮੇਰੇ ਕੋਲ ਹੈ ਚਲੋ ਆ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗਵਾ ਬ ਜਿੰਦਾਬਾ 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 ਟੁੱਟਣ ਦੇ ਵਿਰੋਧ ਦੇ ਵਿੱਚ ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੇ ਰਿਪੋਰਟਸ ਵੀ ਆ ਗਏ ਨੇ ਉਹ ਵੀ ਹੈਗੇ ਨੇ ਉਸ ਤੋਂ ਬਾਅਦ ਹੁਣ ਅੱਜ ਸਰਕਾਰ ਆ ਜਿਹੜੀ ਉਹ BBMP ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ ਕਿਉਂ ਸਰਕਾਰ ਤੋਂ ਨਿਰਾਸ਼ਾ ਕਰ ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ ਤੇ ਜਿਹੜਾ ਕੋਈ ਇੱਕ ਸਵਾਲ ਹਉ ਤਾਂ ਮੈਂ ਜਵਾਬ ਦੇਦਾ ਜੀ ਲਾਲ ਕਿਨੇ ਤੇ ਜਿਹੜੇ ਗਏ ਸੀਗੇ ਉਹ ਅਗਰਾਹਾਂ ਜੱਥੇਬੰਦੀ ਨਹੀਂ ਗਈ ਸੀਗੀ ਹੁੰਦਾ ਨਹੀਂ ਦੁਕਾਨੋਂ ਹਾਂਜੀ ਮੈਂ ਤੁਹਾਨੂੰ ਹੋਰ ਕੀ ਕਰਾਂ ਮੋਸਤ ਖੜਾ ਸੀ ਕੋਕਰਾ ਜੀ ਨਹੀਂ ਰੁਕਿਆ ਉਹਦਾ ਤੇ ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਉੱਥੇ ਸਾਡੇ ਜਿੱਥੇ ਵੀ ਤੂੰ ਕਿੱਥੇ ਅੱਗੇ ਸੀ ਮੈਂ 26 ਐਂਬੂ ਦਾ ਇਸਲਾਹ ਖੜਾ ਹੋਇਆ ਸੀ ਜੇ ਬਸੇ ਮੈਂ ਆਪ ਦੀ ਗੱਲ ਕਰ ਕਿੰਨੇ ਦੇਰ ਰਿਹਾ ਸੀ ਬਾਰਡਰ ਤੇ ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗ ਕੇ ਅਸੀਂ ਆਪਣੀ ਗੱਲ ਕਰ ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ ਇਹ ਸਿਹਤ ਮੰਤਰੀ ਦਾ ਵਤੀਰਾ ਸਾਨੂੰ ਹੁਣ ਗੱਲ ਕਰਨ ਦਾ ਜਗਾ ਨਹੀਂ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਜੋਰ ਨਾਲ ਜਿੰਦਾਬਾਦ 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 ਸਾਰ ਮਜ਼ਦੂਰ ਮਲਾਜ ਮੈਂ ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕਦੇ ਸੀਗੇ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਮਿੰਟ ਵੀਡੀਓ ਮੇਰੇ ਕੋਲ ਹੈ ਚਲੋ ਆ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗਾ ਦਾ ਜਿੰਦਾਬਾਦ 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 ਟੁੱਪੇ ਦੇ ਵਿਰੋਧ ਦੇ ਵਿੱਚ ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੇ ਰਿਪੋਰਟਸ ਵੀ ਆ ਗਏ ਨੇ ਉਹ ਵੀ ਹੈਗੇ ਨੇ ਉਸ ਤੋਂ ਬਾਅਦ ਹੁਣ ਅੱਜ ਸਰਕਾਰ ਆ ਜਿਹੜੀ ਉਹ BBMP ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ ਕਿਉਂ ਸਰਕਾਰ ਤਾਂ ਨਿਲਾਸ਼ ਕਰ ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ ਤੇ ਜਿਹੜਾ ਤੁਹਾਨੂੰ ਇੱਕ ਸਵਾਲ ਆਉਂਦਾ ਮੈਂ ਜਵਾਬ ਦੇਦਾ ਜੀ ਲਾਲ ਕੀਨੇ ਤੇ ਜਿਹੜੇ ਗਏ ਸੀਗੇ ਉਹ ਅਗਰਾਹਾਂ ਜਿੱਥੇ ਬੰਦੀ ਨਹੀਂ ਗਈ ਸੀਗੀ ਹੁੰਦਾ ਨਹੀਂ ਤੂੰ ਗੱਲ ਨੂੰ ਹਾਂਜੀ ਮੈਂ ਤੁਹਾਨੂੰ ਹੋਰ ਕੀ ਕਰਾਂ ਪੁੱਤ ਅਖਣਾ ਸ਼ੁਰੂ ਕਰਾਂ ਜੀ ਨਹੀਂ ਰੁਕਾਉਦਾ ਤੇ ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਿੱਥੇ ਮੈਂ ਅੱਗਾ ਤੂੰ ਕਿਤੇ ਅੱਗੇ ਸੀ ਮੈਂ 26 ਅੰਮ੍ਰਿਤਸਰ ਲੈ ਖੜਾ ਹੋ ਸੀ ਬਸੇ